Dhan Guru Gobind Singh Ji channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਬੱਚਿਆਂ ਨੂੰ ਗੁਰਬਾਣੀ ਨਾਲੋਂ ਤੋੜ ਲਿਆ ਤੇ ਅਸੀਂ ਕੀ ਕਰਨ ਲੱਗ ਪਏ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਏਗਾ ਜੇ ਅਸੀਂ ਇਹੀ ਹਾਲਾਤ ਕਰਦੇ ਰਹੇ। ਸੋ ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੱਚਿਆਂ ਨੂੰ ਅਸੀਂ ਗੁਰਬਾਣੀ ਨਾਲੋਂ ਖੁਦ ਤੋੜ ਰਹੇ ਹਾਂ। ਅਸੀਂ ਬੱਚਿਆਂ ਨੂੰ ਗੁਰਬਾਣੀ ਨਾਲੋਂ ਖੁਦ ਤੋੜ ਰਹੇ ਹਾਂ। ਉਹਦਾ ਕਾਰਨ ਪਤਾ ਕੀ ਹੈ ਜੀ? ਅਸੀਂ ਖੁਦ ਤੋੜ ਰਹੇ ਹਾਂ ਬੱਚਿਆਂ ਨੂੰ। ਹੁਣ ਤੁਸੀਂ ਕਹੋਗੇ ਜੀ ਅਸੀਂ ਤਾਂ ਜੋੜਦੇ ਹਾਂ ਜੀ, ਅਸੀਂ ਗੁਰੂ ਘਰ ਲੈ ਕੇ ਜਾਂਦੇ ਹਾਂ ਜੀ। ਅਸੀਂ ਬੱਚਿਆਂ ਨੂੰ ਗੁਰੂ ਘਰ ਨਾਲੋਂ ਤੋੜ ਰਹੇ ਹਾਂ, ਅਸੀਂ ਗੁਰਬਾਣੀ ਨਾਲੋਂ ਤੋੜ ਰਹੇ ਹਾਂ। ਸਾਡੇ ਬੱਚਿਆਂ ਨੂੰ ਗੁਰਬਾਣੀ ਪੜ੍ਹਨ, ਇਹ ਤਾਂ ਜੀ ਭਾਈ ਜੀ ਦਾ ਕੰਮ ਹੈ ਜੀ, ਗੁਰਦੁਆਰੇ ਵਾਲੇ ਭਾਈ ਜੀ ਦਾ ਕੰਮ ਹੈ। ਤੇ ਸਾਧ ਸੰਗਤ, ਜੇ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਪੜ੍ਹਾਵਾਂਗੇ, ਪਾਠ ਕਰਾ ਲਾਂਗੇ, ਤੇ ਇਹ ਕੋਈ ਮਾੜੀ ਗੱਲ ਤੇ ਹੈ ਨਹੀਂ। ਅਸੀਂ ਗੁਰਦੁਆਰੇ 'ਚ ਵੀ ਨਹੀਂ ਕਹਿੰਦਾ ਵੀ ਪਾਠੀ ਲਾਓ ਆਪਣੇ ਬੱਚੇ ਨੂੰ ਜਾਂ ਤੁਸੀਂ ਕੁਛ ਵੀ, ਉਹ ਤਾਂ ਵੈਸੇ ਵੀ ਨਹੀਂ ਅਸੀਂ ਲਾਉਣਾ। ਆਉਣ ਵਾਲੇ ਸਾਨੂੰ 5-7 ਸਾਲਾਂ ਨੂੰ ਵੈਸੇ ਵੀ ਨਹੀਂ ਇਹੋ ਜਿਹਾ ਪ੍ਰੋਗਰਾਮ ਲੱਭਣਾ। ਸਾਧ ਸੰਗਤ, ਅਸੀਂ ਗੁਰਦੁਆਰੇ ਵਾਲੇ ਭਾਈ ਜੀ ਦਾ ਕੰਮ ਸਮਝਦੇ ਹਾਂ ਵੀ ਉਹ ਬਾਣੀ ਪੜ੍ਹੇ, ਉਹੀ ਨਿਤਨੇਮ ਕਰੇ, ਸਾਨੂੰ ਕੀ ਲੋੜ ਹੈ, ਅਸੀਂ ਥੋੜ੍ਹਾ ਕਰਨਾ ਨਿਤਨੇਮ। ਅਸੀਂ ਆਪਣੇ ਬੱਚੇ ਘੱਟੋ ਘੱਟ ਉਹਦੀ ਸਰੀਰ ਦੀ ਸੁਸਤੀ ਦੇ ਲਈ, ਭਾਵ ਉਹਨੂੰ ਚੰਗੇ ਮਾਰਗ ਪਾਉਣ ਦੇ ਲਈ ਗੁਰਬਾਣੀ ਦਾ ਜੇ ਪਾਠ ਕਰੇਗਾ, ਨਿਤਨੇਮ ਕਰੇਗਾ, ਚੰਗੀ ਉਹ ਗੱਲ ਹੈ, ਇਹਦੇ ਵਿੱਚ ਮਾੜਾ ਵੀ ਕੀ ਹੈ ਜੀ? ਪਰ ਨਹੀਂ, ਸਾਧ ਸੰਗਤ ਇਹ ਕਹਿੰਦੇ ਬੱਚੇ ਨੂੰ ਗੁਟਕਾ ਸਾਹਿਬ ਨਹੀਂ ਦੇਖਣਾ, ਇਹ ਤਾਂ ਪਾਪ ਲੱਗ ਜੂ ਜੀ ਗੁਟਕਾ ਸਾਹਿਬ। ਉਹਦੇ ਕੋਲ ਬੈਠੋ, ਤੁਸੀਂ ਵੀ ਕਦੇ ਕਰੋ, ਪਾਠ ਕਰੋ, ਤੁਸੀਂ ਆਪਣੇ ਬੱਚੇ ਨੂੰ ਦੱਸੋ ਜੀ, ਪਤਾ ਲੱਗੇਗਾ ਤੁਹਾਡੇ ਬੱਚੇ ਨੂੰ। ਸਾਧ ਸੰਗਤ, ਇੱਥੇ ਤੇ ਘਾਟਾ ਨੇ ਸਾਡੇ ਵਿੱਚ। ਵੱਡੇ ਹੋ ਗਏ ਅਸੀਂ ਕਹਿੰਦੇ ਜੀ ਬੱਚਾ ਨਸ਼ੇ ਕਰਨ ਲੱਗ ਗਿਆ ਜੀ, ਬੱਚਾ ਮਾੜੀ ਸੰਗਤ ਵਿੱਚ ਪੈ ਗਿਆ ਜੀ, ਬੱਚਾ ਐਂ ਕਰਨ ਲੱਗ ਗਿਆ ਜੀ। ਤੇ ਉਹ ਤਾਂ ਫਿਰ ਸਾਧ ਸੰਗਤ ਜਿਹੋ ਜਿਹਾ ਰਸਤਾ ਅਸੀਂ ਚੁਣ ਕੇ ਦੇਵਾਂਗੇ ਤੇ ਉਹੋ ਜਿਹੇ ਰਸਤੇ ਤੇ ਬੱਚੇ ਨੇ ਜਾਣਾ। ਇਹ ਰਸਤੇ ਅਸੀਂ ਆਪ ਖੁਦ ਚੁਣੇ ਹੋਏ ਨੇ। ਅਸੀਂ ਆਪ ਕਦੇ ਪਾਠ ਨਹੀਂ ਕੀਤਾ। ਜਿਹੜਾ ਬਾਪ ਘਰੇ ਖੁਦ ਦਾਰੂ ਪੀ ਕੇ ਆਉਂਦਾ ਤੇ ਆਪਣੀ ਔਲਾਦ ਨੂੰ ਰੋਕੇ ਵੀ ਤੁਸੀਂ ਨਹੀਂ ਇਹ ਕੰਮ ਕਰਨਾ, ਔਲਾਦ ਰੁਕ ਜੂ ਜੀ ਕਦੇ ਦੱਸੋ? ਜਿਹੜੀ ਮਾਂ ਆਪ ਗਲਤ ਕੰਮਾਂ ਦੇ ਵਿੱਚ ਹੈ, ਕੀ ਉਹ ਆਪਣੀ ਧੀ ਨੂੰ, ਆਪਣੇ ਬੱਚਿਆਂ ਨੂੰ ਰੋਕ ਲੇਗੀ? ਨਹੀਂ ਰੋਕ ਸਕਦੀ ਨਾ। ਇਹੀ ਹਾਲਾਤ ਸਾਡੇ ਨੇ। ਹੁਣ ਅਸੀਂ ਕਹਿੰਦੇ ਹਾਂ ਵੀ ਅਸੀਂ ਤਾਂ ਜੋ ਕੁਛ ਮਰਜ਼ੀ ਕਰੀਏ, ਪਰ ਬੱਚੇ ਸਾਡੇ ਗੁਰੂ ਵਾਲੇ ਹੋਣ, ਮਾੜੀ ਸੰਗਤ 'ਚ ਨਾ ਪੈਣ, ਸਾਡੇ ਬੱਚੇ ਜਿਹੜੇ ਨੇ ਉਹ ਵਧੀਆ ਹੋਣ ਤੇ ਸਾਡੀ ਕੇਅਰ ਕਰਨ। ਤੋ ਸਾਧ ਸੰਗਤ, ਇਹ ਨਹੀਂ ਹੋ ਸਕਦਾ ਜੇ ਅਸੀਂ ਪ੍ਰਪੇਅਰ ਨਹੀਂ ਹੋਵਾਂਗੇ ਤੇ ਉਹਨਾਂ ਦੇ ਨਹੀਂ ਹੋ ਸਕਦਾ। ਬੱਚਿਆਂ ਦੇ ਪੇਪਰ ਹੁੰਦੇ ਆ, ਭਾਈ ਜੀ ਗੁਰੂ ਘਰ ਦੇ ਸਪੀਕਰ ਦੀ ਆਵਾਜ਼ ਘੱਟ ਕਰ ਦਿਓ, ਬੰਦ ਹੀ ਕਰ ਦਿਓ ਜੀ। ਕਈ ਤਾਂ ਇਹੋ ਜਿਹੇ ਨੇ ਗੁਰੂ ਘਰ ਦੀ ਵਿਰੋਧਤਾ ਤੇ ਉਤਰ ਆਉਂਦੇ ਨੇ। ਤੇ ਜੇ ਕਿਤੇ ਡੀਜੇ ਚੱਲਦੇ ਹੋਣ, ਡਾਂਸਰਾਂ ਨੱਚਦੀਆਂ ਹੋਣ, ਫਿਰ ਕਹਿਣਗੇ ਕੋਈ ਚੱਕਰ ਨਹੀਂ, ਚੱਲੀ ਜਾਣ ਦਿਓ ਜੀ, ਬੱਚਿਆਂ ਦੇ ਪੇਪਰ ਨੇ, ਹੋ ਜਾਣਗੇ, ਬਾਅਦ 'ਚ ਕਰਵਾ ਲਵਾਂਗੇ। ਇਹ ਦਰਿਆਤ ਕਿਉਂ ਕਰਦੇ ਆ? ਭਾਈ ਜੀ ਤੜਕੇ ਲੱਗ ਜਾਂਦੇ ਆ, ਅਸੀਂ ਸੌਣਾ ਵੀ ਹੁੰਦਾ। ਕਈ ਤੇ ਇਹੋ ਜਿਹੇ ਨੇ ਜਿਹੜੇ ਗੁਰਦੁਆਰੇ ਜਾ ਕੇ ਪਾਠੀ ਤੇ ਰੋਹ ਮਾਰਦੇ ਆ ਜੀ, ਗ੍ਰੰਥੀ ਨੂੰ ਬੋਲਣ ਲੱਗ ਜਾਂਦੇ ਆ। ਸਾਡੇ ਵਰਗੇ ਇਸ ਲਾਈਨ ਦੇ ਵਿੱਚ ਕਿਉਂ ਨਹੀਂ ਆ ਰਹੇ? ਸਾਡੇ ਬੱਚੇ ਇਸ ਲਾਈਨ ਦੇ ਵਿੱਚ ਅੱਗੇ ਜਾ ਕੇ ਪੈਣਗੇ ਜੀ? ਨਹੀਂ ਪੈਂਦੇ।
ਤੈਂ ਬਾਬਾ ਬਹੁਤੇ ਪੈਸੇ ਕੀ ਕਰਨੇ ਆ, ਬਾਹਲਾ ਮੋਹ ਮਾਇਆ ਦਾ ਲਾਲਚ ਨਹੀਂ ਕਰਦੇ ਹੁੰਦੇ। ਸਾਡੇ ਬੱਚੇ ਕਨਵੈਂਟ ਸਕੂਲਾਂ ਦੇ ਵਿੱਚ ਤੇ ਪਾਠੀ ਦੇ ਸਰਕਾਰੀ ਸਕੂਲ 'ਚ ਵੀ ਚੱਜ ਨਾਲ ਨਹੀਂ ਪੜ੍ਹ ਪਾਉਂਦੇ। 3500 3000 ਤੇ ਗੁਜ਼ਾਰਾ ਹੋ ਜਾਏਗਾ? ਤੁਸੀਂ ਦੱਸੋ ਜੀ। ਮੈਂ ਨਹੀਂ ਕਹਿੰਦਾ ਵੀ ਅਸੀਂ ਆਪਣੇ ਵੱਲੋਂ ਕੁਝ ਕਰੀਏ ਜਾਂ ਇੱਕ, ਹਾਂ ਠੀਕ ਹੈ, ਯੋਗਤਾ ਮੁਤਾਬਕ ਅਸੀਂ ਤਨਖਾਹਾਂ ਦਈਏ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਾ ਸਕੇ ਉਹ, ਉਹਦੇ ਬੱਚਿਆਂ ਦੀ ਜਾਂ ਅਸੀਂ ਪੜ੍ਹਾਈ ਕਰਾ ਦਈਏ ਤੇ ਉਹਨੂੰ ਇੱਕ ਹਦਾਇਤ ਕਰੀਏ ਵੀ ਸਾਡੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜ। ਪਰ ਨਹੀਂ, ਅਸੀਂ ਕੀ ਕਰਦੇ ਹਾਂ, ਬੱਚਾ ਪੜ੍ਹਦਾ ਜੀ, ਬੱਚੇ ਨੂੰ ਪੜ੍ਹ ਲੈਣ ਦਿਓ ਜੀ, ਉਸ ਤੋਂ ਬਾਅਦ ਆਈਲੈਟਸ ਕਰਾਓ ਤੇ ਬਾਹਰ ਤੋਰ ਦਿਓ। ਚਲੋ ਜੀ, ਕਦੇ ਅਸੀਂ ਗੁਲਾਮ ਸਮਝਦੇ ਸੀ ਆਪਣੇ ਆਪ ਨੂੰ ਗੋਰਿਆਂ ਦਾ, ਪਰ ਅੱਜ ਅਸੀਂ ਜਾ ਕੇ ਖੁਦ ਉਹਨਾਂ ਦੇ ਗੁਲਾਮ ਬਣ ਰਹੇ ਹਾਂ। ਕਦੇ ਅਸੀਂ ਡੰਗਰ ਵੱਛਾ ਘਰ ਤੋਂ ਵੇਚਣ ਵੇਲੇ ਰੋ ਪੈਂਦੇ ਸੀ, ਅੱਖਾਂ ਭਰ ਲੈਂਦੇ ਸੀ, ਪਰ ਅਸੀਂ ਅੱਜ ਆਪਣੇ ਬੱਚਿਆਂ ਨੂੰ ਖੁਦ ਆਈਲੈਟਸ ਕਰਾ ਕੇ ਉਹਨਾਂ ਦੇ ਬਾਹਰ ਜਾਣ ਤੇ ਅਸੀਂ ਲੱਡੂ ਵੰਡਦੇ ਹਾਂ। ਨਾਲੇ ਪਤਾ ਵੀ ਉਹਨਾਂ ਨੇ ਵਾਪਸ ਮੁੜ ਕੇ ਨਹੀਂ ਆਉਣਾ। ਕੋਈ ਇੱਕ ਅੱਧਾ ਹੋਊਗਾ ਜਿਹੜਾ ਵਾਪਸ ਮੁੜ ਆਵੇ, ਜਿਹੜਾ ਉੱਥੇ ਜਾ ਵਗ ਗਿਆ ਨਾ, ਉਹ ਤਾਂ ਸ਼ਾਇਦ ਹੀ ਮੁੜਦਾ ਫਿਰ। ਇੱਥੇ ਮਾਂ-ਬਾਪ ਦੇ ਬੁਢੇਪੇ ਰੁਲ ਗਏ ਕਈਆਂ ਦੇ, ਹਾਲੇ ਨਹੀਂ ਲੋਕਾਂ ਨੂੰ ਪਤਾ ਲੱਗਦਾ। 5-7 ਸਾਲ ਰੁਕੋ, ਫਿਰ ਪਤਾ ਲੱਗੂਗਾ। ਇਹਨਾਂ 'ਚ ਗੁਰਬਾਣੀ ਨਾਲੋਂ ਤੋੜਨ ਦਾ ਨਤੀਜਾ ਇਹ। ਸਾਧ ਸੰਗਤ, ਗੁਰਬਾਣੀ ਨਾਲੋਂ ਤੋੜੋ ਨਾ, ਗੁਰਬਾਣੀ ਦੇ ਨਾਲ ਜੋੜੋ ਬੱਚਿਆਂ ਨੂੰ। ਉਹਨਾਂ ਨੂੰ ਪਤਾ ਲੱਗੇ ਵੀ ਘਰਦਿਆਂ ਦਾ, ਮਾਂ-ਬਾਪ ਦਾ ਸਤਿਕਾਰ ਕਿਵੇਂ ਕਰਨਾ, ਗੁਰੂ ਕੀ ਕਹਿੰਦਾ। ਸਾਡੇ ਬੱਚੇ ਤਾਂ ਨਸ਼ਿਆਂ ਤੋਂ ਬਚੇ ਰਹਿਣਗੇ, ਸਾਡੇ ਬੱਚੇ ਤਾਂ ਮਾੜੇ ਕੰਮਾਂ ਤੋਂ, ਮਾੜੀ ਸੰਗਤ ਤੋਂ ਬਚੇ ਰਹਿਣਗੇ। ਤੇ ਸਾਧ ਸੰਗਤ, ਜੇ ਉਹਨਾਂ ਨੂੰ ਗੁਰਬਾਣੀ ਨਾਲੋਂ ਤੋੜਾਂਗੇ ਤੇ ਯਾਦ ਰੱਖਿਓ ਫਿਰ ਇਹ ਨਤੀਜੇ ਨਿਕਲਣੇ ਆ। ਜੇ ਜੋੜਾਂਗੇ ਤੇ ਘੱਟੋ ਘੱਟ ਗੁਰੂ ਦੀ ਸ਼ਰਮ ਤੇ ਕਰਨਗੇ। ਇਹ ਸ਼ੁਰੂ ਤੋਂ ਜੋੜੋ ਬੱਚਿਆਂ ਨੂੰ, ਇਹ ਨਤੀਜੇ ਨਿਕਲਣਗੇ ਅੱਗੇ ਜਾ ਕੇ, ਵੇਖਦੇ ਜਾਇਓ। ਜੋੜੋ, ਖੁਦ ਵੀ ਜੁੜੋ ਤੇ ਉਹ ਬੱਚਿਆਂ ਨੂੰ ਵੀ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।